ਪੰਜਾਬ ਦੇ ਹਾਲਾਤ ਨੇ। ਵਾਕਈ ਜੋ ਤੁਸੀਂ ਗੱਲਾਂ ਸੁਣ ਰਹੇ ਹੋ, ਇਹਦੇ ਤੋਂ ਵੀ ਮਾੜੇ ਨੇ। ਪੰਜਾਬ ਨੂੰ ਇੱਕ ਚੰਗੇ ਘੋੜਸਵਾਰ ਦੀ ਲੋੜ ਆ। ਇਹ ਜਿਹੜਾ ਅਨਾੜੀ ਚੜ੍ਹ ਗਿਆ ਨਾ ਉੱਪਰ ਘੋੜੇ ਤੇ, ਇਹਨੇ ਘੋੜਾ ਵੀ ਲੈ ਪੈਣਾ ਤੇ ਆਪਣੀ ਵੀ ਲੱਤ ਤੁੜਵਾ ਲੈਣੀ ਆ। ਤੋ ਬਿਲਕੁਲ ਸਰ ਪਰਵਿੰਦਰ ਸਿੰਘ ਠੀਕ ਆ ਕਿ ਅਕਾਲੀ ਦਲ ਨਹੀਂ ਕਮਜ਼ੋਰ ਹੋਣਾ ਚਾਹੀਦਾ। ਜਿਸ ਤਰੀਕੇ ਦੇ ਨਾਲ ਅਕਾਲੀ ਦਲ ਪ੍ਰਕਾਸ਼ ਸਿੰਘ ਬਾਦਲ ਤੋਂ ਬਾਅਦ ਡਾਊਨ ਗਿਆ, ਇਹ ਹੁਣ ਉੱਠਣਾ ਵੀ ਨਹੀਂ। ਔਰ ਪੰਜਾਬ ਦਾ ਨੁਕਸਾਨ ਹੋਏਗਾ ਕਿ ਇੱਕ ਪਾਰਟੀ ਜਿਹੜੀ ਬੋਲਦੀ ਸੀਗੀ ਪੰਜਾਬ ਦੇ ਲਈ, 104 ਸਾਲ ਪੁਰਾਣੀ ਜਿਹੜੀ ਕੁਰਬਾਨੀ ਵਾਲੀ ਪਾਰਟੀ, ਸੁਖਬੀਰ ਬਾਦਲ ਨੇ ਆਪਣੀ ਹਉਮੈ 'ਚ ਸਾਰੀ ਖਤਮ ਕਰਕੇ ਰੱਖ ਦਿੱਤੀ। ਕਿੱਥੇ ਗਿਆ ਸਰਦਾਰ ਗੁਰਚਰਨ ਸਿੰਘ ਟੌਹੜਾ, ਕਿੱਥੇ ਗਿਆ ਤਲਵੰਡੀ, ਕਿੱਥੇ ਗਏ ਮੋਹਨ ਸਿੰਘ ਤੁੜ, ਕਿੱਥੇ ਗਏ ਗਿਆਨੀ ਆਪਣੇ ਕਰਤਾਰ ਸਿੰਘ? ਇਹ ਜਿਹੜੇ ਵੱਡੇ ਲੀਡਰ ਸੀ, ਮਾਸਟਰ ਤਾਰਾ ਸਿੰਘ, ਇਹ ਸਿੱਖ ਪੰਥ ਦਾ ਚਿਹਰਾ ਮੋਹਰਾ ਸੀਗੇ। ਤੇ ਅੱਜ ਇਸ ਚਿਹਰੇ ਨੂੰ ਚਾਰ ਚੰਨ ਲਾਉਣ ਦੀ ਬਜਾਏ ਇਹਨਾਂ ਲੀਡਰਾਂ ਨੇ ਖਤਮ ਕਰ ਦਿੱਤਾ, ਜੋ ਕਿ ਬਹੁਤ ਪੰਜਾਬ ਕੇਜਰੀਵਾਲ ਜਨਵਰੀ ਦੇ ਵਿੱਚ ਠੀਕ 2 ਮਹੀਨਿਆਂ ਦੇ ਬਾਅਦ ਦਿੱਲੀ ਦੀ ਇਲੈਕਸ਼ਨ ਆ ਗਈ ਆ, ਉੱਥੇ ਲੁੱਟ ਦਾ ਸਮਾਨ ਲੈ ਕੇ ਉੱਥੇ ਲੁੱਟਣਾ ਚਾਹੁੰਦਾ, ਪਰ ਦਿੱਲੀ ਦੇ ਲੋਕ ਸਿਆਣੇ ਹੋ ਗਏ ਨੇ, ਉਹਦੇ ਕੋਲ ਹੁਣ ਲੁੱਟਿਆ ਨਹੀਂ ਜਾਣਾ। ਜਿਹੜੀ ਤੁਸੀਂ ਗੱਲਾਂ ਇਹਦੇ ਬਾਰੇ ਕਰਦੇ ਹੋ ਕਿ ਜੀ ਮੈਂ ਨੁਹਾਰ ਬਦਲ ਦੂੰਗਾ, 3 ਸਾਲ ਚ ਤੇ ਤੂੰ ਡੇਰਾ ਹਲਕੇ 'ਚ 1 ਰੁਪਈਆ ਨਹੀਂ ਲਾਇਆ, ਤੇ ਤੂੰ ਗਾਂਹ 1 ਸਾਲ ਤੇਰਾ ਰਹਿ ਗਿਆ ਤੇ ਉਹਦੇ 'ਚ ਕੀ ਲਾਏਂਗਾ? ਇੱਕ ਚੀਜ਼ ਦੱਸ ਦੇ ਕਿ ਜਿਹੜੀ ਉਹਨੇ ਕੀਤੀ ਹੈ ਪੰਜਾਬ, ਇੱਥੇ ਸਾਡੇ ਡੇਰਾ ਬਾਬਾ ਨਾਨਕ, ਗੁਰਦਾਸਪੁਰ ਚ ਜਾਂ ਪੰਜਾਬ ਦੇ ਵਿੱਚ ਇਹਦੇ ਕੋਲ ਅੱਜ ਤੱਕ ਪੈਸਾ ਵੀ ਨਹੀਂ ਆਇਆ। ਸਿਰਫ ਤੇ ਸਿਰਫ ਚੁਟਕਲੇਬਾਜ਼ੀਆਂ, ਟਿਚਕਰਬਾਜ਼ੀਆਂ। ਉਹ ਮੁੱਖ ਮੰਤਰੀ, ਆਪਣੀ ਕੁਰਸੀ ਵੱਲ ਵੇਖ, ਸ਼ਰਮ ਕਰ। ਇਹ ਜਿਹੜੀ ਕੁਰਸੀ ਹੈ, ਇਹ ਸਰਦਾਰ ਪ੍ਰਤਾਪ ਸਿੰਘ ਕੈਰੋਂ ਇਹਦੇ ਉੱਤੇ ਬੈਠਾ ਹੁੰਦਾ ਸੀ। ਇਹ ਸਿੱਖ ਰਾਜ ਜਿਹੜਾ ਪੰਜਾਬ ਆ, ਇਹਦੇ ਵੱਲ ਅੰਗਰੇਜ਼ ਮੂੰਹ ਨਹੀਂ ਕਰ ਸਕੇ, ਅੰਗਰੇਜ਼ਾਂ ਦਾ ਮੂੰਹ ਮੋੜ ਦਿੱਤਾ ਸੀ। ਇਹ ਜਿਹੜੇ ਕਿਸਾਨ ਨੇ 1919 ਦੇ ਵਿੱਚ ਜਦੋਂ ਅੰਗਰੇਜ਼ਾਂ ਦੇ ਖਿਲਾਫ ਮੋਰਚਾ ਲਾਇਆ, ਜਿਵੇਂ ਮੋਦੀ ਦੇ ਅਗੇਂਸਟ ਲਾਇਆ, ਉਦੋਂ ਪਗੜੀ ਸੰਭਾਲ ਜੱਟਾ, ਪਗੜੀ ਸੰਭਾਲ ਓਏ। ਇਹਦਾ ਸਰਦਾਰ ਭਗਤ ਸਿੰਘ ਦਾ ਚਾਚਾ ਸਰਦਾਰ ਅਜੀਤ ਸਿੰਘ, ਉਹਨੇ ਨਾਅਰਾ ਲਾ ਕੇ ਅੰਗਰੇਜ਼ਾਂ ਨੇ ਗੋਡੇ ਟੇਕ ਦਿੱਤੇ ਸੀ ਉਹਦੇ ਅੱਗੇ।
ਅੰਗਰੇਜ਼ ਆਪਣੇ ਕਾਨੂੰਨ ਵਾਪਸ ਲਏ, ਜੋ ਕਿਸਾਨਾਂ ਦੇ ਹੱਕ 'ਚ ਸੀ, ਉਹ ਕਾਨੂੰਨ ਨੂੰ ਲਾਗੂ ਕੀਤੇ। ਇਹ ਮੈਂ ਤੁਹਾਨੂੰ ਇਸ ਲਈ ਗੱਲਾਂ ਦੱਸਦਾ ਕਿ ਆਪਣਾ ਇਤਿਹਾਸ ਨਾ ਭੁੱਲੋ। ਵੇਖੋ ਕਿ ਜਿਹੜਾ ਇਤਿਹਾਸ ਭੁੱਲ ਜਾਂਦੇ ਨੇ, ਉਹ ਕੌਮਾਂ ਕਦੀ ਅੱਗੇ ਨਹੀਂ ਜਾਂਦੀਆਂ। ਜਿਹੜਾ ਆਪਣਾ ਇਤਿਹਾਸ ਲੈ ਕੇ ਜੀਂਦੀਆਂ ਨੇ, ਉਹ ਕੌਮ ਕਦੀ ਪਿੱਛੇ ਨਹੀਂ ਜਾਂਦੀ। ਇਹਨਾਂ ਨੇ ਕਿਹਾ, ਮੇਰੀਆਂ ਭੈਣਾਂ ਬੈਠੀਆਂ, ਜਿੰਨੀ ਤਦਾਦ 'ਚ ਇਹ ਆਈਆਂ ਨੇ, ਇਹ ਦੁਖੀ ਹੋ ਕੇ ਉਹਨਾਂ ਤੋਂ ਆਈਆਂ ਨੇ ਕਿ ਗੁੰਡਾਗਰਦੀ ਨਹੀਂ ਚੱਲਣ ਦੇਣੀ, ਗੁੰਡਿਆਂ ਦਾ ਰਾਜ ਨਹੀਂ ਆਉਣ ਦੇਣਾ, ਗੁੰਡਿਆਂ ਦੀਆਂ ਧਮਕੀਆਂ ਨਹੀਂ ਆਉਣ ਦੇਣੀਆਂ, ਤੇ ਤਾਂ ਪੰਜਾਬ ਬਚੇਗਾ। ਜੇ ਇਹ ਗੁੰਡੇ ਅੱਜ ਟੈਲੀਫੋਨ ਕਰਦੇ ਨੇ ਕਿ ਵੋਟ ਨਾ ਪਾਇਓ, ਇਹਨਾਂ ਨੇ ਕੱਲ੍ਹ ਨੂੰ ਤੁਹਾਡੀਆਂ ਜ਼ਮੀਨਾਂ ਖੋਹਣ ਲਈ ਟੈਲੀਫੋਨ ਕਰਨੇ ਕਿ ਰਜਿਸਟਰੀ ਕਰਾਓ, ਨਹੀਂ ਤੇ ਆਉਣ ਲੱਗੇ ਅਸੀਂ ਤੇਰੇ। ਆਪਣਾ ਆਪ ਬਚਾ ਲਓ। ਜਿਹੜਾ ਆ ਤੁਸੀਂ ਠੀਕ ਕਿਹਾ, ਮੈਂ ਤੇ ਉਹ ਨਾਂ ਹੀ ਨਹੀਂ ਲੈਣਾ ਚਾਹੁੰਦਾ। ਤੇ ਜਿਹੜਾ ਕਹਿੰਦਾ, "हम एक ईमानदार रंधावा को देखना चाहते हो ਕਿ ਵੀ," ਉਹ ਤੂੰ ਤੇ ਆਪ ਜੇਲ੍ਹ ਚੋਂ ਨਿਕਲ ਕੇ ਆਇਆ, ਤੂੰ ਮੈਨੂੰ ਕਿਹੜਾ, ਤੇਰੇ ਕੋਲੋਂ ਸਰਟੀਫਿਕੇਟ ਲਊਂਗਾ? ਚਾਰ ਇਲੈਕਸ਼ਨਾਂ ਪੰਜ ਵੱਡੇ ਰੰਧਾਵਾ ਸਾਹਿਬ ਨੇ ਲੜੀਆਂ ਤੇ ਮੈਂ ਵੀ, ਤੇ ਪੰਜ ਤੇ ਇੱਕ ਛੇ, ਤੇ ਆਹ ਹੁਣ ਸੱਤਵੀਂ। ਕਿੰਨੀਆਂ ਗਈਆਂ? ਪੰਜ ਤੇ ਸੱਤ ਗਿਆ 12। 12 ਇਲੈਕਸ਼ਨਾਂ ਨੇ ਕੇਜਰੀਵਾਲ ਇਮਾਨਦਾਰੀ ਦੇ ਸਿਰ ਤੇ ਲੜੀਆਂ ਨੇ। ਜੇ ਤੇਰੇ ਵਾਂਗੂ ਚੋਰ ਹੁੰਦੇ ਤੇ ਲੋਕਾਂ ਕੋਲੋਂ ਲੁਕਦੇ ਨਾ ਫਿਰਦੇ।
ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਜਿੰਦਾਬਾਦ! ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਜਿੰਦਾਬਾਦ! ਵਕੀਲ ਰੰਧਾਵਾ ਜਿੰਦਾਬਾਦ!
ਤੇ ਇਹਨਾਂ ਪੰਜ ਤੇ ਤਿੰਨ, ਅੱਠ ਇਲੈਕਸ਼ਨਾਂ ਸਾਡੇ ਵੱਡੇ ਰੰਧਾਵਾ ਸਾਹਿਬ ਨੇ ਤੇ ਅਸੀਂ, ਮੈਂ ਲੜੀਆਂ। ਇੱਥੇ ਲੋਕਾਂ ਨੂੰ ਕੰਮ ਦਿੱਤੇ, ਤੇਰੇ ਵਾਂਗੂ ਝੂਠ ਨਹੀਂ ਬੋਲਿਆ। ਪੰਜਾਬੀਓ, ਜਿਹੜੇ ਨੇ ਝੂਠੇ ਵਾਅਦੇ ਕੀਤੇ ਨੇ ਨਾ, ਜਿਹੜੇ ਨੇ ਹੱਥ ਨਾਲ ਗੰਢਾਂ ਦਿੱਤੀਆਂ ਤੁਸੀਂ, ਤੁਹਾਡੇ ਨਾਲ ਕੋਲੋਂ ਮੂੰਹ ਨਾਲ ਨਹੀਂ ਖੋਲ੍ਹਣੀਆਂ, ਤੁਸੀਂ ਕੈਂਚੀਆਂ ਨਾਲ ਕੱਟਣੀਆਂ ਨੇ ਕਿ ਹੁਣ ਗੰਢਾਂ ਖੋਲ੍ਹੀਏ ਕਿਵੇਂ। ਪੰਜਾਬ ਬਰਬਾਦੀ ਵਾਲੇ ਪਾਸੇ ਭਗਵੰਤ ਮਾਨ ਨੇ ਪਾ ਦਿੱਤਾ, ਕਰੋੜ ਲੱਖਾਂ ਕਰਜ਼ਾ ਚੁੱਕ ਲਿਆ। ਅਸੀਂ 5 ਸਾਲਾਂ ਦੇ ਵਿੱਚ 50,000 ਕਰਜ਼ਾ ਚੁੱਕਿਆ ਸੀ ਕਰੋੜ, ਇਹਨੇ 2 ਸਾਲਾਂ ਦੇ ਵਿੱਚ 2,13,000 ਕਰੋੜ ਕਰਜ਼ਾ ਚੁੱਕ ਕੇ ਪੰਜਾਬ ਨੂੰ ਕਰਜ਼ਾਈ ਕੀਤਾ। ਜਿਹੜਾ ਕਹਿੰਦਾ ਸੀ ਨਾ ਕਿ ਮੈਂ ਕਰਜ਼ਾ ਮੁਕਤ ਕਰੂੰਗਾ, ਇਹ ਪੰਜਾਬ ਨੂੰ ਬਰਬਾਦ ਕਰੇਗਾ। ਸੋ ਬਹੁਤ ਬਹੁਤ ਤੁਹਾਡਾ ਧੰਨਵਾਦ, ਬਹੁਤ ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਮਸੀਹ ਦੀ।
ਮੈਂ ਹਰਦੀਪ ਸਿੰਘ, ਪਿੰਡ ਜੌੜੀਆਂ ਖੁਰਦ, ਸੁਖਜਿੰਦਰ ਸਿੰਘ ਰੰਧਾਵਾ ਦਾ ਪਿੰਡ 'ਚ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕਰਦਾ ਵਾਂ। ਅਸੀਂ ਵੱਧ ਤੋਂ ਵੱਧ ਲੀਡ ਦੇ ਨਾਲ ਉਹਨਾਂ ਨੂੰ 200 ਪਲੱਸ ਲੀਡ ਜਿਤਾ ਕੇ ਭੇਜਾਂਗੇ ਇੱਥੋਂ। ਮੈਂ ਪਿੰਡ ਵਾਸੀਆਂ ਦਾ ਵੀ ਧੰਨਵਾਦ ਕਰਦਾ ਵਾਂ।